ਮਿੱਤਰੋ, ਅੱਜ ਆਪਣੇ ਆਇਆ ਸੀ ਟੋਕਰਿਆਂ ਵਾਲਾ ਭਾਈ ਤੇ ਕਾਫੀ ਟਾਈਮ ਹੋ ਗਿਆ ਸੀ ਵੇਟ ਕਰਦੇ ਨੇ, ਟੋਕਰੇ ਬਣਾਉਣੇ ਸੀ ਆਪਾਂ ਤੇ ਤੂਤ ਵੀ ਆਪਾਂ ਕਾਫੀ ਵੱਧ ਗਿਆ ਸੀ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਟੋਕਰੇ ਕਿਵੇਂ ਬਣਦੇ। ਕਾਫੀ ਹੋ ਗਿਆ, ਮਤਲਬ ਲੋਪ ਹੀ ਹੋ ਚੱਲੇ ਆ ਟੋਕਰੇ ਬਣਾਉਣ ਵਾਲੀ ਵਿਧੀ ਦੀ, ਤੇ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਤਾਂ ਪਤਾ ਹੀ ਹੈ, ਚਲੋ ਮੇਰੀ ਏਜ ਵਾਲੇ ਵੀ ਪਤਾ ਹੀ ਹੋਣਗੇ, ਤੇ ਜਿਹੜੀ ਨਵੀਂ ਜਨਰੇਸ਼ਨ ਆ ਵੀ ਕਿਵੇਂ ਬਣਦੇ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਤੇ ਸੋਹਣਾ ਸੋਹਣਾ ਕਮੈਂਟ ਕਰੀ ਚੱਲਿਓ। ਆਜੋ ਤੁਹਾਨੂੰ ਦਿਖਾਉਂਦੇ ਆ। ਉਹ ਖੜਾ ਰਾਜਦੂਤ ਬਾਈ ਦਾ, ਕਿੱਧਰ ਗਿਆ ਬਾਈ? ਕੀ ਹਾਲ ਆ? ਤੇਰੀ ਵੇਟ ਹੀ ਬਹੁਤ ਕੀਤੀ ਅਸੀਂ ਤਾਂ, ਤੇਰੀ ਵੇਟ ਬਹੁਤ ਕੀਤੀ ਅਸੀਂ।
ਹੈਂ?
ਹੁਣ ਬਣਨਗੇ ਟੋਕਰੇ ਆਪਣੇ?
ਹਾਂ, ਬਣ ਜਾਣਗੇ।
ਹੈ ਅੱਜ ਹੀ ਵੱਢ ਕੇ ਤੇ
ਅੱਜ ਹੀ, ਅੱਜ ਹੀ ਬਣਾ ਦੇਣੇ ਆ ਉਹਦਾ।
ਅੱਛਾ, ਮੈਂ ਰੱਖਣਾ ਤਾਂ ਨਹੀਂ ਲੋੜ, ਜਿਵੇਂ ਕਹਿੰਦੇ ਰੱਖ ਕੇ ਫੇਰ ਬਣਾਉਂਦੇ ਆ, ਕੱਢ ਦੇਣੇ ਚਿਪ।
ਅੱਜ ਹੀ ਬਣਾ ਦੇਣੇ ਫਿਰ।
ਜੇ ਕਿਤੇ ਟੋਕਰੇ ਟਾਕਰੇ ਬਣਾਉਣੇ ਆ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ, ਜਿਨ੍ਹਾਂ ਦੇ ਤੂਤ ਐ ਸਾਡੇ ਵਾਂਗੂ ਵਧੇ ਪਏ ਆ ਪੂਰੇ ਹਨਾ, ਜਿਨ੍ਹਾਂ ਨੇ ਨਹੀਂ ਛਾਂਗੇ। ਤੇ ਤੇਰਾ ਮੋਬਾਈਲ ਨੰਬਰ ਕਿੰਨਾ ਯਾਰ ਬਾਈ?
ਕਿੱਥੇ ਆ? ਕਿੱਥੇ ਆ?
ਹੈ ਤੂੰ ਮੋਬਾਈਲ ਨੰਬਰ ਬੋਲ ਆਪਦਾ।
ਕਿੱਥੇ ਆ? ਉਹ ਮੇਰੇ ਤਾਂ ਵੀ ਭਰਾਵਾ।
ਇਹਦੇ ਕੋਲੇ ਤਾਂ ਬਾਈ ਇਹ ਬੋਲਣਾ ਨਹੀਂ, ਬਾਈ ਕੋਲੇ ਤਾਂ ਲਿਖਿਆ ਬਾਈ ਹਨਾ ਬਾਈ, ਬੰਦਾ ਪੂਰਾ ਜਗਾੜੀ ਨਾਲ ਲਿਖ ਕੇ ਰੱਖਦਾ ਹੈ।
ਹਾਂ
ਲੈ ਵੀ ਇਹ ਕਿਹੜਾ ਨੰਬਰ ਆ ਤੇਰਾ?
ਹਾਂ ਵੀ ਉਹ ਚੱਲ ਲਿਖਿਆ ਵਾ, ਹਾਂ ਲਿਖਿਆ ਵਾ।
ਇੱਧਰਲਾ ਕਿ ਇੱਧਰਲਾ? ਅਜਮੇਰ ਆ ਤੇਰਾ ਨਾਂ?
ਹਾਂ
ਲੈ ਵੀ ਇਹਦਾ ਨਾਂ ਹੈਗਾ, ਇਹ ਬਾਈ ਦਾ ਨਾਂ ਹੈ ਅਜਮੇਰ ਤੇ ਆਹ ਹੈਗਾ ਇਹਦਾ ਮੋਬਾਈਲ ਨੰਬਰ। ਜੇ ਕਿਸੇ ਨੇ ਟੋਕੇ ਟਾਕਰੇ ਬਣਾਉਣੇ ਆ ਤੇ ਇਹਦੇ ਨਾਲ ਜ਼ਰੂਰ ਸੰਪਰਕ ਕਰ ਲਿਓ। ਨੰਬਰ ਮੈਂ ਬੋਲ ਦਿੰਦਾ, ਇਕਿਆਸੀ ਚਾਰ ਸੌ ਤਰੇਹਠ ਤੀਹ ਅੱਠ ਸੌ ਅਠਵੰਜਾ, ਇਕਿਆਸੀ ਚਾਰ ਸੌ ਤਰੇਹਠ ਤੀਹ ਅੱਠ ਸੌ ਅਠਵੰਜਾ, ਇਹ ਨੰਬਰ ਹੈ ਅਜਮੇਰ ਬਾਈ ਦਾ। ਤੇ ਆਹ ਹੈਗਾ ਬਾਈ ਅਜਮੇਰ। ਤੇ ਟਰੋਕੇ ਟਰਾਕੇ ਬਣਾਉਣੇ, ਛਾਬੇ ਸ਼ੂਬੇ ਹਨਾ, ਤੇ ਜਿਹੜੇ ਛਾਬਿਆਂ ਸ਼ੂਬਿਆਂ ਦੇ ਵਿੱਚ ਰੋਟੀ ਬਣਾਉਂਦੇ ਅੱਜ ਕੱਲ੍ਹ, ਪਕਾਉਂਦੇ ਰੱਖਦੇ ਆ, ਉਹਨਾਂ ਨੂੰ ਉਹਨਾਂ ਦਾ ਵੱਖਰਾ ਹੀ ਸਵਾਦ ਆ, ਤੇ ਟੋਕਰਿਆਂ ਵਾਲੇ ਟੋਕਰਿਆਂ ਦਾ, ਠੀਕ ਹੈ। ਤੇ ਬਾਈ ਨੂੰ ਹੁਣ ਬਣਾਉਂਦੇ ਵਿਖਾਉਂਦੇ ਤੁਹਾਨੂੰ।
ਇਹ
ਲੈ ਬਾਈ, ਪਹਿਲਾਂ ਤਾਂ ਛਕੋ ਪ੍ਰਸ਼ਾਦਾ ਤੁਸੀਂ, ਤੇ ਇਹ ਤੋਂ ਬਾਅਦ ਇਹ ਆਪ ਹੀ ਵੱਢਣਗੇ, ਇਹਨਾਂ ਨੂੰ ਕਲਾਕਾਰੀ ਜਿਵੇਂ ਆਉਂਦੀ ਹੈ।
ਮੈਂ ਆਪ ਹੀ ਆ ਕਰਨੀ।
ਆਹ ਲਓ ਬਾਈ ਜੀ,
ਕੋਈ ਵੱਢ ਦੇ, ਵੱਢ ਦੇ, ਵੱਢ ਦੇ, ਹਾਂ ਬਸ ਰੱਖੀ ਚੱਲ।
ਅੱਛਾ ਵੱਢ ਜੋ। ਲੈ ਜਿੰਨਾ ਟਾਈਮ ਜਿੰਨਾ ਟਾਈਮ ਤੁਸੀਂ ਛਕਣਾ ਪ੍ਰਸ਼ਾਦਾ ਤੋਂ ਉਹਨਾਂ ਟਾਈਮ ਇਹ ਡਿਊਟੀ ਲਾਉਂਦੇ ਆ, ਠੀਕ ਹੈ।
ਹਾਂ ਵੱਢ ਦੇ, ਸਾਰੀਆਂ ਵੱਢ ਦੇ। ਕੋਈ ਨਹੀਂ, ਕੋਈ ਵੱਢ ਦੇ ਇਹ ਸਾਰੀਆਂ।
ਵੱਡੇ ਉਹ ਤਰੀਕੇ ਨਾਲ ਵਾ ਬਾਈ ਜਿਵੇਂ ਚਾਹੁੰਦਾ, ਬਾਜਾ ਨਾਲੋਂ ਵੱਢੀ ਆਇਓ।
ਉਹ ਜਮਾਂ ਨਾਲੋਂ ਵੱਢੀ ਆਈ, ਨਾਲੋਂ ਵੱਢੀ ਆਈ, ਫੇਰ ਫੁੱਟੂਗਾ, ਐਂ ਫੁੱਟਣਾ ਇਹ।
ਹਾਂ, ਟੋਕਰਿਆਂ ਟੋਕਰਿਆਂ ਦਾ ਬਾਈ ਅੱਗੇ ਨਾਲੋਂ ਕੰਮ ਕੰਮ ਘਟ ਗਿਆ ਕਿ ਕਿਵੇਂ ਆ? ਜਿਵੇਂ ਲੋਕੀ ਵੱਧ ਪਹਿਲਾਂ ਟੋਕਰੇ ਟਾਕਰੇ ਬਣਾਉਂਦੇ ਸੀ ਕਿ ਨਹੀਂ, ਹੁਣ
ਹੁਣ ਹੈ ਨਹੀਂ ਮੱਝਾਂ ਹੀ ਹੈ ਨਹੀਂ ਹੁਣ।
ਹੈ? ਲੋਕਾਂ ਦੇ ਮੱਝਾਂ ਹੀ ਨੇ ਤੇ ਪੱਠੇ ਕਿਹਦੇ ਨਾਲ ਪਾਉਣਗੇ ਕਿ ਨਹੀਂ? ਸਾਰੇ ਬੰਦੇ ਮੱਝਾਂ ਹੈ, ਸਾਰੇ ਬਾਹਰ ਉੱਠ ਗਏ, ਇੰਨੇ ਡਰਾਤੇ।
ਬਾਹਰ ਉੱਠ ਗਏ ਹੁਣ। ਸਾਰੇ ਬਾਹਰ ਹੀ ਉੱਠ ਗਏ। ਹੋਰ ਹੁਣ ਡਰਾਉਣੇ ਕਾਹਦੇ ਆ ਜੀ, ਉੱਠ ਗਏ ਹੋਰ।
ਹਾਂ ਯਾਰ, ਕੰਮ ਕਾਰ ਹੈ ਨਹੀਂ ਆਪਣੇ ਇੱਥੇ?
ਉਹਨਾਂ ਘੱਟ ਆ ਹੁਣ,
ਅੱਛਾ, ਕੰਮ ਘੱਟ ਆ। ਨਹੀਂ, ਟੋਕਰਿਆਂ ਦਾ ਘੱਟ ਆ ਕਿ ਟੋਕਰੇ ਜਿਹੜੇ ਪੱਠੇ
ਹੈ ਨਹੀਂ ਹੁਣ ਪੱਟ ਦਿੰਦੇ ਤੂੰ ਤਾਂ।
ਤੂੰ ਤੋਂ ਪੱਟ ਦਿੰਦੇ ਆ?
ਇੱਕ ਝੋਨਾ ਲਾ ਦਿੰਦੇ, ਉਹ ਪੱਟ ਦਿੰਦੇ ਆ।
ਅੱਛਾ, ਝੋਨਾ ਲਾ ਦਿੰਦੇ, ਪੱਟ ਦਿੰਦੇ। ਮੱਝਾਂ ਘੱਟ ਰੱਖਦੇ ਕਿ ਨਹੀਂ?
ਹੂੰ।
ਚੱਲ ਤੂੰ ਖਾ ਰੋਟੀ ਟਕਾ ਕੇ ਤੇ ਮੱਝਾਂ ਵੇਖ ਲੋ। ਆ ਬਾਈ, ਸਾਰੇ ਕਾਸੇ ਦੇ ਨੁਕਸਾਨ, ਬਾਹਰ ਜਾਣ ਨਾਲ ਇਕੱਲੇ ਇੱਕ ਜਾਣੇ ਦਾ ਨੁਕਸਾਨ ਨਹੀਂ ਹੁੰਦਾ, ਆ ਬਾਈ ਹੁਣਾਂ ਦਾ ਵੀ ਨੁਕਸਾਨ ਹੁੰਦਾ। ਜਿਹੜੇ ਬੰਦੇ ਬਾਹਰ ਚਲੇ ਜਾਂਦੇ, ਜਿੰਨੀ ਜਨਤਾ ਇੱਥੇ ਹੋਊਗੀ, ਮੱਝਾਂ ਰੱਖੂ, ਪੱਠੇ ਪਾਉਣਗੇ ਤੇ ਟੋਕਰੇ ਟੋਕਰੇ ਬਣਨਗੇ ਤੇ ਬਾਈ ਹੁਣਾਂ ਦਾ ਵੀ ਕੰਮ ਚੱਲਦਾ ਰੂ, ਹਨਾ ਬਾਈ? ਐਵੇਂ ਹੀ ਆ ਗੱਲਬਾਤ।
ਹਾਂ ਹਾਂ,
ਲੈ ਵੀ ਕੋਈ ਨਹੀਂ ਰੱਖਦਾ ਮੱਝਾਂ।
ਨਹੀਂ ਰੱਖਦਾ ਹੁਣ ਮੈਂ
ਲੋਕੀ ਹੁਣ ਡੋਲੂ ਵਾਲਾ ਦੁੱਧ ਹੀ ਚਾਹੁੰਦੇ ਆ ਵੀ ਡੈਰੀ ਤੇ ਜਾਈਏ ਤੇ ਡੋਲੂ 'ਚ ਪਵਾ ਲਿਆਈਏ ਹੈ।
ਮੁੱਲ ਹੀ ਲਿਆਉਂਦੇ। ਹਾਂ ਬਿੱਲ ਹੋਰ।
ਸਾਰੇ ਇਸੇ ਕਿੱਤੇ ਤੇ ਹੀ ਹੈ। ਚਲ ਚਲੋ ਚਲੋ ਚਲੋ, ਤੂੰ ਪਹੁੰਚੋ ਬਾਈ ਕੋਲੇ। ਆ ਸਕੂਟਰੀ ਚ ਨਾ ਅੜਾਈ, ਉਧਰ ਦੀ ਲੈ ਕੇ ਜਾਓ, ਉਹਦੇ ਚਲੋ। ਚੱਲ ਚੱਲ ਚੱਲ, ਓਕੇ। ਬਾਈ ਨੇ ਬਣਾ ਦੀਆਂ ਕਲਮਾਂ, ਸਟਾਰਟ ਕਰਤੀਆਂ ਉਹਦੀਆਂ, ਹਨਾ ਬਾਈ? ਇਹ ਕਲਮਾਂ ਹੀ ਹੈ।
ਹਾਂ।
ਲਓ ਵੀ ਸੱਜਣੋ, ਨਾਲ ਨਾਲ ਤੁਸੀਂ ਦੇਖੀ ਚਲੋ, ਬਾਈ ਨੇ ਆਪਦਾ ਕੰਮ ਸਟਾਰਟ ਕਰਤਾ। ਆ ਕਲਮਾਂ ਕੱਟ ਕੱਟ ਕੇ ਇਹਨੇ ਰੱਖ ਲਈਆਂ ਆਣੀਆਂ, ਸਾਈਡ ਤੇ ਕਰੀ ਜਾਂਦਾ ਜਿਹੜੀ ਕਿੱਥੇ ਲੱਗਣੀ ਹੈ, ਹਨਾ। ਤੇ ਜੁੜੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਸੋਹਣਾ ਜਿਹਾ ਕਮੈਂਟ ਕਰਿਓ। ਤੇ ਤੁਸੀਂ ਵੇਖ ਤਾਂ ਲੈਂਦੇ ਆ ਤੇ ਕਮੈਂਟ ਨਹੀਂ ਕਰਦੇ, ਤੇ ਲਾਈਕ ਵੀ ਕਰ ਦਿਆ ਕਰੋ ਤੁਹਾਡੇ ਭਰਾ ਨੂੰ, ਤੇ ਅਸੀਂ ਵੀ ਮਤਲਬ ਸਰਚ ਇੰਜਣ 'ਚ ਆ ਜਾਈਏ ਕਿ ਨਹੀਂ। ਸੋਹਣੇ ਸੋਹਣੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਤੇ ਆਹ ਦੇਖੋ। ਅੱਛਾ, ਟੋਕਰਿਆਂ ਦੇ ਨਾਲ ਨਾਲ ਕੰਮ ਹੈ ਪਸ਼ੂਆਂ ਦਾ, ਜਿਹੜੇ ਵਾਲ ਵੂਲ ਮਸ਼ੀਨ ਨਾਲ ਜਿਹੜੀ ਹੁੰਦੀ ਆ।
ਹੂੰ। ਹਾਂ, ਇਹ ਕਰਨਾ।
ਠੀਕ ਹੈ। ਆਹੋ, ਜਿਵੇਂ ਟੋਕਰਿਆਂ ਦਾ ਕੰਮ ਘਟ ਗਿਆ, ਫਿਰ ਨਾਲ ਨਾਲ ਕੋਈ ਹੋਰ ਕਿੱਤਾ ਵੀ ਚਾਹੀਦਾ ਕਿ ਨਹੀਂ?
ਹਾਂ, ਹੋਰ ਚਾਹੀਦਾ।
ਹਾਂ, ਸਹੀ ਹੈ, ਸਹੀ ਹੈ, ਵਧੀਆ ਹੈ।
ਹੁਣ ਘਟ ਗਿਆ ਕੰਮ, ਘਟ ਗਿਆ ਹੁਣ ਤਾਂ ਮੱਝਾਂ
ਕੰਮ ਤਾਂ ਬਾਈ ਸਾਰੇ ਜਿਹੜੇ ਪੁਰਾਣੇ ਸਾਰੇ ਕੰਮ ਸਾਰੇ ਘਟ ਗਏ, ਤੇ ਜਿੰਨਾ ਜਨਤਾ, ਮਤਲਬ ਜਨਤਾ ਕਰੀਏ ਅਸੀਂ ਵੀ ਵਿੱਚ ਹੀ ਆਉਨੇ ਆ, ਜਿੰਨਾ ਮਾਡਰਨ ਜ਼ਮਾਨਾ ਹੋਈ ਜਾਂਦਾ, ਸਾਰੇ ਮਤਲਬ ਫਾਸਟ ਫੂਡਾਂ ਤੇ ਬਰਗਰਾਂ ਚਰਗਰਾਂ ਤੇ ਹੋ ਗਏ, ਹਨਾ।
ਸਾਰੀ ਘਟ ਗਈ ਹੁਣ ਤਾਂ। ਹੂੰ। ਹਾਂ, ਸਾਰੇ ਹਾਂ।
ਰੋਟੀ ਤਾਂ ਘਰੇ ਮਾੜੀ ਮੋਟੀ ਖਾਂਦੇ ਆ।
ਹਾਂ, ਰੋਟੀ ਤਾਂ ਕਿੱਥੇ ਕਰੀ ਮਰ ਗਈ।
ਹਾਂ, ਬਾਹਰੋਂ ਖਾ ਲਿਆ, ਇਧਰੋਂ ਖਾ ਲਿਆ, ਇਹ ਚੀਜ਼ ਹੈ। ਆ ਲਓ ਵੀ, ਨਾਲੇ ਨਾਲੇ ਛਾਂਗੀ ਜਾਊ ਤੇ ਨਾਲੇ ਨਾਲੇ ਜਿਹੜਾ ਵੱਧ ਗਿਆ ਆਪਣਾ ਇੱਥੇ ਬਾਲਣ ਬਣ ਜਾਣਾ। ਉਹ ਜਿਵੇਂ ਉਹ ਰੱਖੀਆਂ ਪਈਆਂ।
ਸਾਰਾ ਦੇਸੀ ਢੰਗ ਆਪਣਾ। ਆ ਲਓ ਤੇ ਜੁੜੇ ਚੱਲਿਓ ਤੇ ਸ਼ੇਅਰ ਸ਼ੂਰ ਜਿਹਾ ਕਰਨਾ ਭੁੱਲ ਜਾਣਾ, ਸ਼ੇਅਰ ਨਾ ਕਰੋ, ਕਮੈਂਟ ਕਰ ਲਿਆ ਕਰੋ, ਸਾਨੂੰ ਵੀ ਪਤਾ ਲੱਗਦਾ ਰਹੇ ਬਾਈ ਸਾਰੇ ਵੇਖਦੇ ਆ, ਸਾਨੂੰ ਪਿਆਰ ਕਰਦੇ ਆ। ਠੀਕ ਆ, ਮੰਨ ਲਓ ਦੂਜੀਆਂ ਜਿਹੜੀਆਂ ਹੋਣਗੀਆਂ ਉਹ ਇਹਨਾਂ ਵਿੱਚ ਦੀ ਪਰੋਈ ਜਾਏਗਾ। ਲੋ ਮਿੱਤਰੋ, ਜੁੜੇ ਰਹੋ, ਆਪਾਂ ਵੀਡੀਓ ਬਾਈ ਵਾਸਤੇ ਵੀ ਸਪੈਸ਼ਲ ਬਣਾਈ ਜਾਂਦੇ ਆ ਵੀ ਟੋਕਰਿਆਂ ਦਾ ਨਾ ਕਲਾਕਾਰੀ ਕੀ ਹੈ। ਵੈਸੇ ਤਾਂ YouTube ਤੇ ਹੋਰ ਵੀ ਟੋਕਰਿਆਂ ਵਾਲੀ ਵੀਡੀਓ ਹੋਊਗੀ, ਪਰ ਜਿਵੇਂ ਜਿਵੇਂ ਮੈਂ ਕਿਹਾ ਕੰਮ ਲੋਪ ਹੋਈ ਜਾਂਦੇ ਆ, ਵੀਡੀਓ ਬਣਾ ਕੇ ਰੱਖੀਏ। ਕਿਉਂ ਬਾਈ ਜੀ?
ਹੂੰ
ਹੁਣ ਸਾਡੇ ਵਾਲੇ ਜਦੋਂ ਨੂੰ ਵੱਡੇ ਹੋਣੇ ਜਵਾਕ, ਇਹਨਾਂ ਨੂੰ ਪਤਾ ਨਹੀਂ ਲੱਗਣਾ ਟੋਕਰੇ ਕੀ ਆ, ਕਿ ਨਹੀਂ?
ਠੀਕ ਹੈ। ਇਹ ਨਹੀਂ ਬਾਹਰਲਿਆਂ ਨੂੰ ਪਤਾ ਨਹੀਂ ਲੱਗਦਾ,
ਹਾਂ ਹਾਂ ਹਾਂ,
ਮੱਝਾਂ ਦਾ ਨਹੀਂ ਪਤਾ ਲੱਗਦਾ,
ਹੈ ਮੱਝਾਂ ਦਾ ਨਹੀਂ ਪਤਾ ਲੱਗਣਾ।
ਮੱਝਾਂ ਦਾ ਨਹੀਂ ਪਤਾ ਲੱਗਦਾ ਵੀ ਬਾਹਰਲੇ ਆ।
ਹਾਂ ਸਹੀ।
ਉੱਥੇ ਸਾਡੇ ਆਏ ਸੀ ਸੂਬੇਦਾਰਾਂ ਦੇ
ਅੱਛਾ ਆਏ ਸੀ ਕਿੱਥੇ? ਪੈਂਡੀ ਮਾੜੀ ਪੈਂਡੀ।
ਪਿੰਡ ਮਾੜੀ, ਉਹਦਾ ਕੀ ਆ
ਅੱਛਾ ਅੱਛਾ, ਮੱਝਾਂ ਨੂੰ ਕਹਿੰਦਾ
ਹੋਰ ਆਦਾ ਦੁੱਧ ਪੀਂਦੇ ਆ ਉਹ ਹੈ, ਹੋਰ ਕੀ।
ਉਹ ਹੈ। ਠੀਕ ਹੈ,
ਇਹ ਨਹੀਂ ਪਤਾ ਲੱਗਦਾ ਇਹਨਾਂ ਨੂੰ,
ਸਹੀ ਗੱਲ ਹੈ।
ਹੌਲੀ ਹੌਲੀ ਪਤਾ ਲੱਗਦਾ।
ਹਾਂ
ਉਧਰ ਵਹਿੰਦੇ ਨੀ ਗਾ।
ਹੂੰ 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 ਉਧਰ ਬਾਈ ਹੁਣ ਮੇਰੇ ਹਿਸਾਬ ਨਾਲ ਤਾਂ ਪੈਕਿੰਗ ਪੂਕਿੰਗ ਵਾਲੇ ਦੁੱਧ ਹੀ ਚੱਲਦੇ ਹੋਣੇ ਆ। ਮਤਲਬ ਜਿਹੜੇ ਜਿਹੜੇ ਵਿਚਾਰੇ ਕੰਮ ਕਰਦੇ ਵੀ ਹੋਣੇ, ਮੇਰੇ ਖਿਆਲ ਉਹਨਾਂ ਨੇ ਕਿਹੜਾ ਮੱਝਾਂ ਰੱਖੀਆਂ ਹੋਣੀਆਂ ਉੱਥੇ।
ਹੂੰ ਕੰਮ
ਵੈਸੇ ਤਾਂ ਖੇਤੀ ਬਹੁਤ ਕਰਦੇ ਬਾਹਰਲੇ ਮੁਲਕਾਂ 'ਚ ਵੀ।
ਕਰਦੇ ਆ ਉਹ, ਫਿਰ ਉੱਥੇ ਨਹੀਂ ਲਿਜਾਂਦੇ,
ਹਾਂ
ਲਿਜਾਂਦੇ ਨੀ ਗਾ ਉੱਥੇ,
ਹੂੰ ਹੂੰ ਹੂੰ
ਰੌਲਾ ਤਾਂ ਇਹੀ ਹੈ।
ਹਾਂ, ਖੇਤੀ ਤਾਂ ਤਕਰੀਬਨ ਜਿਨ੍ਹਾਂ ਨੂੰ ਸ਼ੌਂਕ ਆ ਬਾਹਰ ਬਾਹਰ ਵੀ ਕਰੀ ਜਾਂਦੇ ਆ।
ਹਾਂ ਹਾਂ
ਹਾਂ
ਕਰੀ ਤਾਂ
ਹਾਂ, ਇੱਥੇ ਰੱਖ ਦੋ, ਇੱਥੇ ਹੀ।
ਰੱਖ ਦੇ, ਰੱਖ ਦੇ ਗੁੱਡੀ।
ਹੂੰ ਹੂੰ ਮੈਂ ਪ੍ਰੋਪਰ ਵੀਡੀਓ ਤੁਹਾਡੇ ਲਈ ਤਾਂ ਬਣਾਈ ਆ ਨਾ, ਤੁਹਾਨੂੰ ਇੱਕ ਇੱਕ ਚੀਜ਼ ਸਾਰਾ ਪ੍ਰੋਸੈਸ ਪਤਾ ਲੱਗੀ ਜਾਵੇ ਬਾਈ ਨੇ ਸਟਾਰਟ ਕਿੱਥੋਂ ਕੀਤਾ ਤੇ ਹਨਾ, ਤੇ ਨਵੇਂ ਸਿਰੇ ਤੋਂ ਕਿਵੇਂ ਬਾਈ ਆ। ਦੇਖੋ ਹੁਣ ਜਿਵੇਂ ਕੱਲੇ ਕੱਲੇ ਨੇ ਅਲੱਗ-ਅਲੱਗ ਕਰ ਲਿਆ ਸਾਰਾ ਸਮਾਨ ਆਪਦਾ ਦਾ, ਜਿਹੜੀਆਂ ਜਿਹੜੀਆਂ ਨੂੰ ਲੋੜ ਹੈ ਡੱਕਿਆਂ ਦੀ, ਤੀਲਿਆਂ ਦੀ ਹਨਾ, ਇਹਨੇ ਆਪਦੀਆਂ ਕਲਮਾਂ ਕੱਟ ਕੇ ਰੱਖੀਆਂ ਵੀਆਂ। ਤੇ ਆਹ ਵੇਖੋ ਸੈੱਟ ਕਰੀ ਜਾਂਦਾ ਨਾ, ਮਤਲਬ
ਹਾਂ ਹਾਂ ਇਹ
ਇਹਨਾਂ ਦੀ ਵੀ ਲੋੜ ਪਊ।
ਮੈਨੂੰ ਵੀਡੀਓ ਹੋ ਸਕਦਾ ਲੰਬੀ ਬਣ ਜੇ ਤੇ ਪਰ ਜੁੜੇ ਰਹੋ ਤੇ ਸੋਹਣਾ ਸੋਹਣਾ ਕਮੈਂਟ ਕਰੀ ਚਲੋ ਬਾਈ ਵਾਸਤੇ। ਬਾਈ ਦੀ ਯਾਰ ਕਲਾਕਾਰੀ ਆ ਹਨਾ, ਇਹ ਕਲਾਕਾਰੀ ਲੋਪ ਨਹੀਂ ਹੋਣ ਹੋਵੇ, ਇਦਾਂ ਹੀ ਬਾਈ ਹੁਣਾਂ ਦੇ ਕੰਮ ਚੱਲਦੇ ਰਹਿਣ, ਠੀਕ ਹੈ ਕਿ ਨਹੀਂ? ਤੇ ਹੌਲੀ ਹੌਲੀ ਇਹ ਕੰਮ ਵੀ ਲੋਪ ਹੋਈ ਜਾਂਦੇ ਆ।
ਅਲੱਗ-ਅਲੱਗ ਕੱਢ ਕੇ ਰੱਖ ਲਿਆ ਮਟੀਰੀਅਲ। ਜਾਂ ਇੱਧਰ ਆ ਇੱਧਰ, ਠੀਕ ਹੈ।
ਲਿਆਓ ਕੀ ਉੱਥੇ ਚੱਕ ਕੇ ਨਹੀਂ ਲਿਆਇਆਗਾ। ਆ ਕਿੱਥੇ ਰੱਖਦੇ ਆ?
ਚਲੋ ਵੀ
ਇੱਥੇ ਰੱਖ ਦੇ, ਰੱਖ ਦੇ। ਹਾਂ, ਇੱਥੇ ਰੱਖ ਦੇ ਨਾਲ ਹੀ।
ਬਾਈ ਆ ਗਿਆ ਉਹਦੀ ਫੋਨ 'ਚ, ਲਓ ਵਾਹਿਗੁਰੂ ਦਾ ਨਾਂ ਤੇ ਕਰੋ।
ਇੱਥੇ ਰੱਖ।
ਆ ਤਾਂ ਇੱਥੋਂ ਹੀ ਵੜ ਗਈ ਹੈ ਨਾ ਜਾ।
ਹਾਂ,
ਰੁਕ ਜਾਓ ਹਜੇ, ਰੁਕ ਜਾਓ, ਉਹਨੂੰ ਬਾਈ ਨੂੰ ਨਿਬੇੜ ਲੈਣ ਦੋ।
ਤੇ
ਫਿਰ ਇੱਥੇ ਆਹੀ ਚੱਕ ਕੇ ਇੱਥੇ ਰੱਖੀ ਜਾਵਾਂਗੇ।
ਆਹੋ ਤੇ ਵੱਢ ਦਿੰਦੇ ਆ।
ਹੂੰ ਹੂੰ
ਵੱਢ ਦੇ, ਵੱਢ ਦੇ, ਇਹ ਤਾਂ ਵੱਢ ਦੇ।
ਵੜ ਦੋ ਫਿਰ ਇੱਥੇ ਹੀ ਰੱਖ, ਸਾਈਡ ਤੇ ਰੱਖੀ ਚੱਲਿਓ।
ਲਓ ਵੀ ਆ ਜਿਹੜੀਆਂ ਸੀਟੀਆਂ ਰੱਖ ਲਈਆਂ ਬਾਈ ਨੇ ਤੇ ਇੱਥੋਂ ਸਟਾਰਟ ਹੋ ਗਿਆ ਬਾਈ ਨੇ ਹੁਣ tokra. ਇਹ ਆ ਲਓ, ਨਾਲ ਨਾਲ ਬਾਈ ਨੇ ਰੱਖੀ ਜਾਣੀ ਚਾਰੇ ਪਾਸੇ ਨੂੰ ਕਰਕੇ ਨਾਲ ਨਾਲ। ਬਾਈ ਜੇ ਵੇਖ ਲਓ ਬਾਈ ਦੀ ਕਸਰਤ ਵੀ ਇਹ ਆ, ਨਾਲ ਨਾਲ ਵਿਚਾਰੇ ਨੇ ਘੁੰਮੀ ਜਾਣਾ ਜਿੰਨਾ ਟਾਈਮ tokra ਬਣਦਾ ਨਹੀਂ, ਇਹਦੇ ਵਿੱਚ ਬੈਠ ਕੇ ਨਾਲ ਨਾਲ ਘੁਮਾਈ ਜਾਣਾ ਤੇ ਨਾਲ ਨਾਲ ਰੱਖੀ ਜਾਣੀਆਂ। ਮਤਲਬ ਉਹਨੇ ਕੇਰਾਂ ਚਾਰੇ ਪਾਸੇ ਸੀਟੀਆਂ ਲਾ ਲੈਣੀਆਂ ਆਹਾ ਕਹਿੰਦੇ ਬਾਈ। ਤੇ ਨਾਲ ਨਾਲ ਆ ਦੇਖੀ ਇਹ ਆ ਚੱਕੋ, ਉਵੇਂ ਪੈਰਾਂ ਦੇ ਭਾਰ ਦੇ ਉੱਤੇ ਦੇਈ ਜਾਣਾ ਤੇ ਨਾਲ ਨਾਲ ਘੁੰਮੀ ਜਾਣਾ। ਆ ਦੇਖੀ ਚੱਲਿਓ। ਇਹ ਬਾਈ ਇਹ ਵੀ ਇੱਕ ਕਸਰਤ ਹੀ ਆ ਬਾਈ ਦੀ, ਵੇਖ ਲਓ ਮਿਹਨਤ ਆ ਨਾਲੇ। ਤੇ ਆ ਲੈ ਲੈ ਨਹੀਂ ਤਾਂ ਇੰਨੇ ਦੋਨੇ ਪੈਰ ਜੋੜ ਕੇ ਕੋਈ ਬਹਿ ਕੇ ਦਿਖਾਵੇ।
ਲਓ ਬਾਈ, ਜੁੜੇ ਰਹੋ ਤੇ ਬਾਈ ਹਜੇ ਤਾਂ ਉਹਦਾ
ਤੇ ਆ ਬਾਈ ਵੇਖ ਲਓ ਦੋਨੇ ਪੈਰ ਜੋੜ ਕੇ
ਨੀਂਹ ਬਣਾਈ ਜਾਂਦਾ ਬਾਈ, ਇਹ ਤੋਂ ਬਾਅਦ ਸ਼ੁਰੂ ਹੋਊਗਾ ਕਹਿੰਦੇ ਬਾਈ।
ਨਾਲ ਨਾਲ ਘੁੰਮਣਾ। ਦੇਖੀ ਜਾਏ ਚਾਰੇ ਪਾਸੇ ਬਾਈ ਨੇ ਲਾ ਲਈਆਂ ਜਿਹੜੀਆਂ ਸਪੋਰਟਾਂ ਹੁੰਦੀਆਂ ਆਵੇ। ਆਹ ਦੇਖੋ, ਆਹ ਹੁਣ ਬਰੀਕ ਆ ਜਿਹੜੀਆਂ, ਇਹਨਾਂ ਨਾਲ ਇਹਨੇ ਬੁਣੀ ਜਾਣਾ।
ਲਓ ਜਿਹੜੀਆਂ ਬਰੀਕ ਜੀਆਂ
ਇਹਨਾਂ ਦੋਨਾਂ ਇਹਨਾਂ ਨੂੰ ਵਿੱਚ ਵਿੱਚ ਅਲੱਗ-ਅਲੱਗ ਫਸਾ ਕੇ ਦੋ ਚੱਕ ਲੀਆਂ, ਦੋ ਰੱਖ ਲੀਆਂ।
ਇਹ ਨਾਲ ਨਾਲ ਇਹਦੇ ਨਾਲ ਮੋੜਨਾ ਸ਼ੁਰੂ ਕਰੂਗਾ।
ਇਹ ਚੱਕੋ ਬਾਈ, ਹੋ ਗਿਆ ਕੰਮ ਸਟਾਰਟ।
ਲੈ ਵੀ ਬਾਈ ਨੇ tokra ਬਣਾਉਣ ਵਾਲਾ ਕੰਮ ਕਰੀ ਜਾਣਾ ਆਪਦਾ, ਤੇ ਤੁਸੀਂ ਜਿਹੜੇ ਵੇਖੀ ਜਾਂਦੇ ਆ ਮੇਰੇ ਸੱਜਣ ਮੇਰੇ ਪਿਆਰੇ, ਤੇ ਤੁਸੀਂ ਉਹ ਜਿਹੜਾ ਅੰਗੂਠੇ ਵਾਲਾ ਨਿਸ਼ਾਨਾ ਦੱਬੀ ਜਾਇਓ, ਫੋਲੋ ਵੀ ਕਰ ਲਿਓ। ਫੋਲੋ ਆਪਣੇ ਹਜੇ ਦਸ ਹਜ਼ਾਰ ਤੋਂ ਘੱਟ ਹੈ, ਛੇਤੀ ਛੇਤੀ ਦਸ ਹਜ਼ਾਰ ਕਰੋ ਤੇ ਆਪਾਂ ਵੱਧ ਤੋਂ ਵੱਧ ਰੈਗੂਲਰ ਜਿਹੜੀ ਨਿੱਤ ਤਰੋ ਤਾਜ਼ਾ ਵੀਡੀਓ ਪਾਇਆ ਕਰਾਂਗੇ ਕੋਈ ਨਾ ਕੋਈ ਲਿਆ ਕੇ, ਹਨਾ, ਬਣਾ ਕੇ। ਤੇ ਲੋ ਭਾਈ ਨੇ ਉਹ ਜਿਹੜੀਆਂ ਸੀਗੀਆਂ ਬਣਾਈਆਂ ਤੇ ਹੁਣ ਉਹਨੂੰ ਉਲਟਾ ਕਰ ਲਿਆ, ਤੇ ਹੁਣ ਇਹ ਇੱਧਰਲੀ ਸਾਈਡੋਂ ਕਰੂਗਾ ਬਾਈ। ਇੱਥੋਂ ਸਹੀ ਸਟਾਰਟ ਇੱਥੋਂ ਹੋਣਾ।
ਹੂੰ
ਹਾਂ,
ਸਟਾਰਟ ਹੋ ਗਿਆ।
ਹੁਣ ਸਟਾਰਟ ਹੋ ਗਿਆ ਇਹ। ਜੁੜੇ ਰਹੋ ਤੇ ਨਾਲ ਨਾਲ ਬਾਈ ਲਈ ਕਮੈਂਟ ਕਰੀ ਚੱਲਿਓ, ਬਾਈ ਦੀ ਕਲਾਕਾਰੀ ਲਈ। ਇਹਦਾ ਮਤਲਬ ਹੈ ਨਾ ਬਈ ਜਿਵੇਂ ਮੰਜਾ ਬੁਣਦੇ ਆ, ਇਹ ਦੋ ਛੱਡਤੀਆਂ, ਦੋ ਚੱਕ ਲੀਆਂ, ਦੋ ਛੱਡਤੀਆਂ ਨਾ, ਉਵੇਂ ਆ ਨਾ।
ਹੂੰ ਉਹੀ ਹੈ।
ਠੀਕ ਹੈ, ਹਨਾ।
ਮੰਜਾ ਰੱਖਣੀ ਹੈ, ਬਹੁਤ ਔਖਾ ਹੁੰਦਾ ਉਹ ਮੰਜੇ ਨੂੰ।
ਮੰਜੇ ਵੀ ਬਣ ਲੈਂਦਾ ਬਾਈ।
ਮੰਜੇ ਨੂੰ।
ਹਾਂ,
ਹਾਂਜੀ।
ਇਹ ਸਭ ਦੇ ਜਿਵੇਂ ਹੁੰਦੇ।
ਮੰਜੇ ਬਾਈ ਬੁਣ ਲੈਂਦਾ ਉਹ ਮੰਜੇ ਵੀ?
ਨਹੀਂ।
ਮੰਜੇ ਨਹੀਂ।
ਕੀ ਕਰਕੇ ਹੈ
ਮੂੰਗਫਲੀ। ਮੇਰਾ ਬਰਥਡੇ ਆ।
ਇਹ?
ਅੱਜ ਮੇਰਾ ਬਰਥਡੇ ਆ, ਮੂੰਗਫਲੀ ਰੱਖਿਆ ਹੈ।
ਹੋ ਸਕਦਾ ਵੀ ਬਲੌਗ ਆਪਣਾ ਲੰਬਾ ਥੋੜਾ ਜਿਹਾ ਹੋ ਜੇ ਤੇ ਆਪਾਂ ਇੱਥੇ ਇੱਕ ਖਤਮ ਕਰ ਦਿੰਦੇ ਹਾਂ। ਮਤਲਬ ਜਦੋਂ ਪੂਰਾ ਅੱਧ ਵਿਚਕਾਰ ਹੋ ਗਿਆ, ਬਣ ਗਿਆ tokra, ਤੇ ਆਪਾਂ ਉਦੋਂ ਦਿਖਾਉਣੇ ਆ। ਆ ਤੁਹਾਨੂੰ ਸਟਾਰਟਿੰਗ ਦਿਖਾਤੀ ਹੈ, ਤੇ ਜਦੋਂ ਐਂਡ ਖਤਮ ਕਰਨਾ ਹੋਇਆ ਟੋਕਰੇ ਨੂੰ ਬਣ ਕੇ, ਤੇ ਆਪਾਂ ਉਹਨੂੰ ਨਾਲ ਐਡ ਕਰ ਦਿੰਦੇ ਆ। ਤੇ ਜੁੜੇ ਰਹੋ ਹਲਾਸ਼ੇਰੀ ਦੇਣ ਲਈ, ਕੰਮ ਲਈ ਬਾਈ ਦੇ ਐਪਰੀਸ਼ੀਏਟ ਕਰਦੇ ਰਹੋ।
ਬਾਏ ਬਾਏ ਦੋਸਤ।
ਇਹ ਬਾਈ ਆ।
ਹਾਂ, ਉਦੋਂ ਬਣਾ ਕੇ ਗਿਆ ਮੈਂ।
ਅੱਛਾ, ਪੂਰੇ ਚਾਲੀ ਸਾਲ ਹੋ ਗਏ ਤੈਨੂੰ ਇਹੀ ਕੰਮ ਕਰਦੇ ਟੋਕਰਿਆਂ ਦਾ ਹੀ?
ਤੇ ਹੋਰ ਚਾਰ ਚਾਲੀ ਸਾਲ।
ਅੱਛਾ,
ਆ ਕੀ ਹੈ?
ਆ ਹੁਣ ਦੇ ਬਣਾਏ, ਪਤਾ ਨਹੀਂ ਕਦੋਂ ਬਣੇ ਬਣੇ ਹੋਣੇ ਹੈ ਕਿ ਨਹੀਂ?
ਬਣਨਾ। ਹਾਂ
ਹੋਰ
ਹਾਂ
ਬਣਾਈ ਜਾਂਦੀ ਆ ਤਾਂ ਬਣਾਉਣ ਨੂੰ ਤਾਂ ਹੋਰ ਕਿਸੇ ਨੇ ਆਖ ਦੇਣਾ, ਅਸੀਂ ਲੈ ਜਾਈਏ ਵੱਧ ਕੇ।
ਆ
ਹਾਂ ਆ ਸਹੀ ਗੱਲ ਹੈ।
ਫਿਰ ਤੁਸੀਂ ਆਖ ਦੇਣਾ ਹੈਗੇ ਸਾਡੇ ਕੋਲੇ, ਲੈ ਜਾਓ।
ਸਹੀ ਗੱਲ ਆ,
ਹਾਂ
ਲੈ ਜਾ। ਹਾਂ
ਛੱਡਣ ਲੱਗੇ ਛਿੱਟੀਆਂ ਵਧੀਆ ਭੈਣ ਸਿੱਧੀਆਂ।
ਹਾਂ
ਹਾਂ, ਅਸੀਂ ਤਾਂ ਤਾਂ ਹੀ ਨਹੀਂ ਸੀ ਯਾਰ ਬਾਈ, ਆਹ ਅਸੀਂ ਤਾਂ ਰੱਖਣੇ ਆ ਸਾਡੇ। ਚੱਲ ਪਸ਼ੂ ਮੱਝਾਂ ਨਹੀਂ ਹੈਗੀਆਂ ਵੱਖਰੀ ਗੱਲ ਆ, ਆਪਾਂ ਤਾਂ ਸ਼ੌਂਕ ਹੈ ਵੀ ਹਰ ਚੀਜ਼ ਪੂਰੀ ਹੋਵੇ ਬੰਦੇ ਕੋਲੇ ਘਰੇ।
ਤਾਂ ਵੀ ਗੰਢੇ ਪਾਏ ਜਾਂਦੇ ਆ, ਗੰਢੇ ਪਾਏ ਜਾਂਦੇ ਆ ਸੌ ਸਬਜ਼ੀ।
ਗੰਢੇ ਪਾਏ ਜਾਂਦੇ ਆ ਨਾ।
ਹੁਣ ਆਹ ਸਾਡੇ ਵਿਆਹ ਸੀਗਾ ਉਦੋਂ ਵਿੱਕੀ ਦਾ,
ਹਾਂ,
ਹੂੰ
ਅਸੀਂ ਕਿਤੋਂ tokra ਲਿਆਂਦਾ ਨਹੀਂ ਕੋਈ।
ਲਿਆਂਦਾ ਨਹੀਂ ਕੁਛ। ਹਾਂ,
ਹੋਰ ਹੂੰ ਚੀਜ਼ ਹੋਵੇ ਘਰੇ
ਤੇ ਘਰੇ ਹੀ ਸਾਰ ਗਿਆ,
ਘਰੇ
ਚਾਹੀਦੀ।
ਚਾਰ ਪੰਜ ਟੋਕਰੇ ਸੀ।
ਹੂੰ
ਚਾਰ ਪੰਜ ਨਹੀਂ, ਛੇ ਸੱਤ ਹੀ ਬਣਾ ਲੈਣੇ।
ਹੂੰ ਬਣਾਇਆ ਚਾਹ। ਲਓ ਵੀ ਬਾਈ ਨੇ ਇੰਨਾ ਹੋ ਗਿਆ ਕਲਾਕਾਰੀ ਕਰਤੀ। ਹਾਂ, ਤੂੰ ਖੜਾ ਇੱਥੇ, ਜਿੰਨਾ ਟਾਈਮ ਤੂੰ ਬਣਾਈ ਜਾਏਗਾ ਇਹਦਾ ਤੇਰੇ ਸਰਾਣੇ ਹੀ ਰਹਿਣਗੇ ਬਾਈ।
ਹਾਂ ਕੋਈ ਨੀ।
ਹਾਂ, ਇਹ ਬਾਅਦ ਚ ਮੀਨਾਕਾਰੀ ਵੀ ਕਰਨਗੇ ਨਾ ਤੇਰੇ ਤੋਂ ਬਾਅਦ, ਵੀ ਐਂ ਬਣਾਉਂਦਾ ਸੀ ਉਹ, ਐਂ ਬਣਾਉਂਦਾ ਸੀ।
ਹਾਂ, ਰਜਾ ਨਾ ਲੈਣਾ ਤੇਰੇ ਕੋਲ ਕਿੱਥੇ ਹੁੰਦੇ ਆ ਇਹ।
ਹਾਂ, ਸਹੀ ਗੱਲ ਹੈ। ਹੂੰ ਲੈ ਆ ਸੀੜੀਆਂ ਨੇ ਵੀ ਅੱਜ ਰੌਣਕ ਲਾਈ ਐ। ਲੈ ਇਹਨਾਂ ਦਾ ਕੀ ਗਵਾਚ ਗਿਆ, ਇਹ ਲੜੀ ਜਾਂਦੇ ਆ। ਲਓ ਵੀ ਇੱਕ tokra ਤਾਂ ਹੋ ਗਿਆ ਤਿਆਰ ਫਾਈਨਲ। ਬਾਈ ਲੋਕ ਲਾਈ ਜਾਂਦਾ ਹਨਾ ਬਾਈ, ਲੋਕ ਹੀ ਇੱਕ ਹਿਸਾਬ ਦੇ ਹੈ ਵੀ ਖੁੱਲਣ ਨਾ ਹਨਾ,
ਲੋਕ ਹੀ ਹੈ।
ਕੰਮ ਕਰਦੇ ਹੋਗੇ? ਹਾਂ, ਕੰਮ ਕਰਦਾ ਹੂੰ ਮੈਂ।
ਵੀ ਜਿਹੜੀਆਂ ਇੱਕ ਦੂਜੇ 'ਚ ਫਸਾਈਆਂ ਹੋਈਆਂ
ਬਾਈ ਦੇ ਨਾਲ ਮੈਂ ਮੈਂ ਵੀ ਕੰਮ ਕਰਦਾ।
ਇਹ। ਹਾਂ, ਕਲਮਾਂ ਬਣਾ ਬਣਾ ਬਾਈ। ਬਾਈ ਦੇ ਨਾਲ ਤੂੰ ਵੀ ਕੰਮ ਕਰਦਾ?
ਆਹ ਤਾਂ ਬਾਈ ਦੇ ਨਾਲ ਮੈਂ ਵੀ ਕੰਮ ਕਰਦਾ।
ਤੁਸੀਂ ਕੌਣ ਨਹੀਂ ਕਰਦੇ?
ਪਾਪਾ, ਮੈਂ ਵੀ ਬਾਈ ਦੇ ਨਾਲ ਕੰਮ ਕਰਦਾ।
ਠੀਕ ਆ, ਕੰਮ ਕਰਦਾ ਤੂੰ।
ਮੈਂ ਵੀ ਬਾਈ ਦੇ ਨਾਲ ਕੰਮ ਕਰਦਾ ਸੀ।
ਅੱਛਾ ਅੱਛਾ,
ਤੁਸੀਂ ਮੈਂ ਤੈਨੂੰ ਦਾ ਇਹ ਵੀ ਟੱਕਾ ਵੀ ਹੈਗਾ ਜੀ ਸੀ ਲੱਕੜ। ਮੈਂ ਵੀ ਬਾਈ ਦੇ ਨਾਲ ਕੰਮ ਕਰਦਾ।
ਯਾਰ ਹੋ ਗਿਆ।
ਲਓ ਵੀ
ਪਾਪਾ, ਮੈਂ ਵੀ ਬਾਈ ਦੇ ਨਾਲ ਕੰਮ ਕਰਦਾ। ਮੈਂ ਵੀ ਆਪਣਾ ਕੰਮ, ਮੈਂ ਵੀ ਬਾਈ ਦੇ ਨਾਲ ਕੰਮ ਕਰਦਾ। ਓਏ ਯਾਰ, ਹੋ ਗਿਆ ਆਪਣਾ ਪਾ- ਪਾਣੀ ਵਾਲਾ ਆ। ਬਾਬੇ ਪਾਣੀ ਤੇਰੇ ਦੇ ਵਿੱਚ।
ਲਓ ਵੀ ਮਿੱਤਰੋ, ਇਹ ਹੋ ਗਈ ਵੀਡੀਓ ਆਪਣੀ ਪੂਰੀ, ਕਿਉਂਕਿ ਆਪਾਂ ਤੁਹਾਨੂੰ ਇੱਕ tokra ਬਣਾਉਣਾ ਦਿਖਾਉਂਦਾ ਸੀ। ਬਾਕੀ ਬਾਈ ਦੀਆਂ ਸੇ ਮਾਲ ਪਿਆ, ਅਸੀਂ ਸਾਰੇ ਬਣਾਉਣੇ ਹੀ ਆ। ਤੇ ਆਪਾਂ ਤਾਂ ਵਿਖਾਉਣਾ ਸੀ tokra ਕਿਵੇਂ ਬਣਦਾ, ਤੇ ਆ ਬਾਈ ਦਾ ਤਿਆਰ ਆ ਕਨੇ ਬਾਈ ਤਿਆਰ, ਓਕੇ ਹੁਣ ਜਾ। ਤੇ ਆ ਬਾਈ ਦਿਖਾਇਓ ਚੱਕ ਕੇ ਇਹਨਾਂ ਨੂੰ, ਦੇਖਣ ਵਾਲੇ ਵੀ। ਲਓ ਵੀ ਮਿੱਤਰੋ, ਬਣ ਗਿਆ tokra ਤਿਆਰ ਇਹ। ਤੇ ਲੈ ਚੜ ਕੇ ਵੀ ਬਾਈ ਨੇ ਦਿਖਾਤਾ।
ਮੈਂ ਵੀ ਬਾਈ ਦੇ ਕਰਦਾ।
ਲੈ ਆਹ ਦੇਖੋ, ਆ ਜਿਹੜੇ ਵਾਧੇ ਘਾਟੇ ਜੇ ਹੈਗੇ ਆ, ਇਹ ਬਾਈ ਨੇ ਲਾ ਦੇਣੇ ਆ। ਤੇ ਸਫਾਈ ਵਾਲਾ, ਮਤਲਬ ਸਫਾਈ ਵਾਲਾ ਕੰਮ ਆ ਨਾ ਬਾਈ ਇਹ।
ਹਾਂ ਹਾਂ
ਤੇ ਇਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਵੀਡੀਓ ਵੇਖਦੇ ਰਹੋ ਤੇ ਕਮੈਂਟ ਸੋਹਣੇ ਸੋਹਣੇ ਕਰਦੇ ਰਹੋ। ਤੇ ਬਾਈ ਦਾ ਨੰਬਰ ਤੁਹਾਨੂੰ ਆਪਾਂ ਸਟਾਰਟਿੰਗ ਦੇ ਹੀ ਦਿੱਤਾ ਸੀ, ਜਿਨ੍ਹਾਂ ਨੂੰ ਟੋਕਰੇ ਬਣਾਉਣ ਬਣਾਉਣੇ ਆ ਤੇ ਬਾਈ ਨਾਲ ਸੰਪਰਕ ਕਰ ਲਿਓ ਨੇੜੇ ਤੇੜੇ, ਹਨਾ ਬਾਈ?
ਹੂੰ।
ਤੇ ਬਾਈ ਕਹਿੰਦਾ ਮੈਂ ਰਾਜਸਥਾਨ ਵੀ, ਰਾਜਸਥਾਨ ਕਿੱਥੇ ਗਿਆ ਸੀ ਤੂੰ?
ਰਾਜਸਥਾਨ ਨਹੀਂ ਗਿਆ, ਹਰਿਆਣੇ।
ਹਾਂ, ਹਰਿਆਣੇ ਗਿਆ ਸੀ। ਹਾਂ, ਹਰਿਆਣੇ ਬਾਈ, ਹਰਿਆਣੇ ਤੇ ਇੱਕ ਟੋਕਰੇ ਬਣਾ ਕੇ ਆ ਬਾਈ। ਤੇ ਜੇ ਕਿਸੇ ਨੇ ਸੰਪਰਕ ਕਰਨਾ ਹੈ ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਬਾਈ ਬਣਾ ਦੂਗਾ। ਲੈ ਵੀ ਮਿੱਤਰੋ, ਹੁਣ ਸਾਨੂੰ ਦਿਓ ਇਜਾਜ਼ਤ ਤੇ ਰੱਬ ਰਾਖਾ। ਤੇ ਇਦਾਂ ਹੀ ਪਿਆਰ ਸਾਡਾ ਸਤਿਕਾਰ ਦਿੰਦੇ ਰਹੋ ਸਾਨੂੰ, ਤੇ ਸਾਡੇ ਨਾਲ ਨਾਲ ਹੱਥ ਪੂਰੇ ਵੇ ਲੱਗੇ ਹੋਏ ਆ, ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਆਪਣੀਆਂ ਸਾਰੀਆਂ ਜਿਹੜੀਆਂ ਵੀਡੀਓ ਇੱਕ ਫੈਮਿਲੀ ਮੈਟਰ ਵਾਂਗੂ ਹੀ ਹੋਣੀਆਂ, ਤੇ ਇਦਾਂ ਹੀ ਵੇਖਦੇ ਰਹੋ ਤੇ ਸ਼ੇਅਰ ਕਰਦੇ ਰਹੋ। ਓਕੇ ਬਾਏ, ਰੱਬ ਰਾਖਾ।